ਇਹ ਜੋ ਤੁਸੀਂ ਵੀਡੀਓ ਵਿੱਚ ਬੱਚਾ ਵੇਖ ਰਹੇ ਹੋ, ਇਹ ਕੋਈ ਗੈਂਗਸਟਰ ਜਾਂ ਕੋਈ ਵੱਡਾ ਅਪਰਾਧੀ ਨਹੀਂ। ਇਹ ਇੱਕ ਬੱਚਾ ਜੋ ਕਿ ਸਕੂਲ ਆਫ ਐਮਨਸ ਲੜਕੇ ਫਾਜ਼ਿਲਕਾ ਦੀ 9ਵੀਂ ਕਲਾਸ ਦਾ ਵਿਦਿਆਰਥੀ ਹੈ। ਉਸ ਨੂੰ ਉਸ ਦੇ ਸਕੂਲ ਵਿੱਚ ਪੜਾਉਣ ਵਾਲੇ ਮਾਸਟਰ ਵੱਲੋਂ ਸਿਰਫ ਹਲਕਾ ਜਿਹਾ ਨਾਲ ਟਕਰਾਣ ਤੇ ਬੁਰੀ ਤਰ੍ਹਾਂ ਕੁੱਟਣ ਦੇ ਵਿਦਿਆਰਥੀ ਅਤੇ ਉਸ ਦੇ ਮਾਂ-ਬਾਪ ਵੱਲੋਂ ਆਰੋਪ ਲਾਏ ਗਏ ਹਨ, ਜੋ ਕਿ ਜਿਰੇ ਇਲਾਜ ਫਾਜ਼ਿਲਕਾ ਦੇ ਸਰਕਾਰੀ ਹਸਪਤਾਲ ਵਿਖੇ ਭਰਤੀ ਹੈ। ਇਸ ਘਟਨਾ ਦੇ ਸਾਹਮਣੇ ਆਉਣ ਤੋਂ ਬਾਅਦ ਜਦੋਂ ਉਕਤ ਅਧਿਆਪਕ ਲਵਲੀ ਸ਼ਰਮਾ ਦਾ ਵਰਸ਼ਨ ਜਾਣਨ ਲਈ ਉਹਨਾਂ ਦੇ ਦੋਵਾਂ ਮੋਬਾਈਲ ਨੰਬਰਾਂ ਤੇ ਕਾਲ ਕੀਤੀ ਗਈ ਤਾਂ ਉਹਨਾਂ ਵੱਲੋਂ ਫੋਨ ਨਹੀਂ ਚੱਕਿਆ ਗਿਆ। ਉਲਟਾ ਖਬਰ ਨੂੰ ਰੁਕਵਾਉਣ ਲਈ ਫੋਨ ਕਰਵਾਇਆ ਗਿਆ। ਆਓ ਤੁਹਾਨੂੰ ਸੁਣਾਉਣੇ ਆ ਹਸਪਤਾਲ ਜੇਰੇ ਇਲਾਜ ਵਿਦਿਆਰਥੀ ਅਤੇ ਉਸ ਦੇ ਮਾਤਾ-ਪਿਤਾ ਵੱਲੋਂ ਕੀ ਦੱਸਿਆ ਗਿਆ ਪੂਰੀ ਘਟਨਾ ਬਾਰੇ। ਪੰਜਾਬ ਵਾਰਤਾ ਲਈ ਦਲੀਪ ਦੱਤ ਦੀ ਰਿਪੋਰਟ।
ਬੇਟਾ, ਕੀ ਨਾਂ ਜਨਾਬ?
ਵਾਸੂ।
ਕਿਹੜੇ ਸਕੂਲ ਪੜ੍ਹਦੇ ਹੋ?
ਸਕੂਲ ਆਫ ਐਮੀਨੈਂਸ ਫਾਜ਼ਿਲਕਾ। ਮੈਂ ਐਨਸੀਸੀ ਦਾ ਪੇਪਰ ਦੇਣ ਚੱਲਿਆ ਸੀ ਤੇ ਫੌਜੀ ਹੈਗੇ ਆ ਨਾ ਜਿਹੜੇ, ਉਹਨਾਂ ਨੇ ਟਾਈਮਰ ਲਾਇਆ ਸੀ ਵੀ 2 ਮਿੰਟ ਦੇ ਵਿੱਚ ਵਿੱਚ ਆਪਦੀ ਕਲਾਸ 'ਚ ਨਾ ਕਾਪੀ ਪੈਨ ਲੈ ਕੇ ਆਓ। ਤੇ ਮੈਂ ਭੱਜਿਆ ਭੱਜਿਆ ਜਾ ਰਿਹਾ ਜਿੱਥੋਂ ਸਾਰੇ ਜਵਾਕ ਜਾ ਰਹੇ ਸੀ। ਮੈਂ ਉੱਥੋਂ ਦੀ ਜਾ ਰਿਹਾ ਤੇ ਮਾਸਟਰ ਹੈਗੇ ਸੀ, ਫੋਨ ਤੇ ਗੱਲ ਕਰ ਰਹੇ, ਮਤਲਬ ਗੱਲ ਕਰ ਰਹੇ ਸੀ ਤੇ ਉਹ ਬਾਹਰ ਨਿਕਲੇ ਅਚਾਨਕ ਤੇ ਮੈਂ ਵੀ ਭੱਜਿਆ ਭੱਜਿਆ ਗਿਆ। ਉਹ ਵੀ ਅਸੀਂ ਠੁੱਕ ਗਏ ਤੇ ਉਹਨਾਂ ਨੇ ਮਾਰਨ ਲੱਗ ਗਏ ਮੈਨੂੰ।
ਅੱਛਾ।
ਕੰਨ ਵਾਲੀ ਵਾਧੂ ਮਾਰੀਆਂ, 9-10 ਚਪੇੜਾਂ ਲਗਾਤਾਰ, ਨਾਲ ਢੂਈ ਤੇ ਮਾਰੀ ਗਈ। ਜਿੱਥੇ ਮੇਰੇ ਪੈਰ ਤੇ ਸੱਟ ਸੀ ਉਹਦੇ ਤੇ ਦਬਾਅ ਪਾ ਕੇ ਉੱਧਰ ਵਾਰ-ਵਾਰ ਕੁੱਟਣ ਲੱਗ ਗਏ।
ਬੇਟਾ, ਕੀ ਨਾਮ ਮਾਸਟਰ ਦਾ ਪਤਾ?
ਨੀਰਜ ਸ਼ਰਮਾ ਤੇ ਲਵਲੀ ਸਰ ਵੀ ਕਹਿੰਦੇ ਆ।
ਅੱਛਾ, ਕੀ ਪੜ੍ਹਾਉਂਦੇ ਨੇ ਉਹ?
ਇੰਗਲਿਸ਼।
ਇੰਗਲਿਸ਼। ਤੇ ਤੂੰ ਕਹਿ ਰੁਕੇ ਨਹੀਂ ਸਾਨੂੰ ਵੀ ਨਾ ਮਾਰੋ?
ਜੀ, ਉਹ ਮਾਰੀ ਗਏ ਲਗਾਤਾਰ।
ਅੱਛਾ, ਹੋਰ ਮਾਸਟਰ ਸੀ ਨਾਲ ਉਹਨਾਂ ਦੇ ਕੋਈ ਉਸ ਟਾਈਮ ਤੇ?
ਨਹੀਂ ਸਰ ਜੀ।
ਠੀਕ ਠੀਕ। ਹੁਣ ਦਾਖਲ ਕਿੱਥੇ ਹੋਇਆ ਹੁਣ ਤੂੰ?
ਮੈਨੂੰ ਸੁਮਨ ਮੈਮ ਨੇ ਬਚਾਇਆ ਸੀ। ਹਾਂਜੀ, ਤੁਸੀਂ ਕੀ ਬੋਲੇ?
ਮੈਂ ਕਿਹਾ ਬੇਟਾ, ਕਿੱਥੇ ਦਾਖਲ ਹੋਏ ਤੁਸੀਂ ਹੁਣ?
ਸਰਕਾਰੀ ਹਸਪੀਟਲ ਫਾਜ਼ਿਲਕਾ 'ਚ।
ਠੀਕ ਹੈ ਬੇਟਾ। ਕੀ ਨਾਮ ਆਪਣਾ?
ਮੇਰਾ ਨਾਮ ਸਰ ਪੂਜਾ ਹੈ।
ਕਿੱਥੇ ਖੜੇ ਹੋ ਇਸ ਟਾਈਮ ਤੇ?
ਮੈਂ ਸਰਕਾਰੀ ਹਸਪਤਾਲ ਖੜੀ ਹਾਂ।
ਬੇਟੇ, ਕੀ ਗੱਲ ਹੋ ਗਈ?
ਸਰ, ਮੇਰੇ ਬੱਚੇ ਨੂੰ ਸਰਕਾਰੀ ਸਕੂਲ ਦੇ ਟੀਚਰ ਨੇ ਮਾਰਿਆ ਸੀਗਾ ਤੇ ਉਹ ਜਦੋਂ ਘਰੇ ਆਇਆ ਤਾਂ ਬਹੁਤ ਉਹਦੀ ਤਬੀਅਤ ਖਰਾਬ ਸੀ। ਕਹਿੰਦਾ, ਮੰਮਾ, ਮੈਨੂੰ ਬਹੁਤ ਤਬੀਅਤ ਖਰਾਬ ਹੈ, ਮੇਰੇ ਕੋਲੋਂ ਬੋਲਿਆ ਨਹੀਂ ਜਾ ਰਿਹਾ, ਮੇਰੇ ਹੱਥ ਪੈਰ ਕੰਬੀ ਜਾ ਰਹੇ। ਉਹਦਾ ਫਰੈਂਡ ਉਹਨੂੰ ਛੱਡਣ ਆਇਆ ਸੀ, ਡਿੱਗ ਪਿਆ ਸੀ ਤਬੀਅਤ ਖਰਾਬ ਹੋਣ ਦੇ ਕਰਕੇ। ਮੈਨੂੰ ਪੁੱਛਿਆ, ਮੈਂ ਕਿ ਕੀ ਹੋਇਆ ਤੈਨੂੰ? ਕਰਦਾ, ਮੰਮਾ, ਮੈਨੂੰ ਸਰ ਨੇ ਮਾਰਿਆ ਤਾਂ ਹੁਣ ਮੇਰੇ ਕੁਝ ਹੋ ਰਿਹਾ, ਮੇਰੀ ਧੜਕਣ ਵੱਧ ਰਹੀ ਹੈ। ਫਿਰ ਮੈਂ ਸਕੂਲ ਗਈ, ਮੈਂ ਫੋਨ ਕੀਤਾ ਆਪਦੇ ਹਸਬੈਂਡ ਨੂੰ, ਹਸਬੈਂਡ ਮੇਰੇ ਕੰਮ ਤੇ ਸੀ। ਮੈਂ ਕਿਹਾ ਸਕੂਲ ਆਓ ਤੁਸੀਂ ਉਵੇਂ ਹੀ। ਤੇ ਉਸ ਆਏ, ਫਿਰ ਪ੍ਰਿੰਸੀਪਲ ਮੈਂ ਸਰ ਇੰਨੇ ਗੁੱਸੇ 'ਚ ਸੀ, ਮੈਂ ਕਿਹਾ ਸਰ ਉਹਨਾਂ ਨੂੰ ਬੁਲਾਓ ਜਿਹੜੇ ਵੀ ਟੀਚਰ ਹੈਗੇ ਨੇ। ਸਰ, ਉਹਨਾਂ ਨੇ ਸਾਡੇ ਕਹਿਣ ਤੋਂ ਬਾਵਜੂਦ ਟੀਚਰ ਨਹੀਂ ਬੁਲਾਇਆ। 10-15 ਮਿੰਟ ਅਸੀਂ ਵੇਟ ਕਰਕੇ ਅਸੀਂ ਉੱਥੇ ਖੜੋਤੇ ਰਹੇ।
ਤੁਸੀਂ ਪ੍ਰਿੰਸੀਪਲ ਗਏ ਸੀ?
ਹਾਂਜੀ, ਪ੍ਰਿੰਸੀਪਲ ਸਰ ਕੋਲ ਗਏ ਸੀ। ਉਹ ਕਹਿੰਦੇ ਤੁਸੀਂ ਵੇਟ ਕਰੋ, ਆ ਜਾਂਦੇ ਆ ਜਾਂਦੇ, ਤੁਸੀਂ ਅੰਦਰ ਆ ਕੇ ਵੇਟ ਕਰ ਲਓ। ਸਰ, ਜੇ ਮਾਂ ਤਾਂ ਤੁਹਾਨੂੰ ਪਤਾ ਨਹੀਂ ਸੁਣ ਸਕਦੀ, ਇਸ ਕਰਕੇ ਮੈਂ ਕਾਫੀ ਟਾਈਮ ਵੇਟ ਕੀਤਾ। ਫਿਰ ਉਸ ਤੋਂ ਬਾਅਦ ਮੈਂ ਉਹਦੇ ਬੱਚੇ ਦੀ ਤਬੀਅਤ ਨੂੰ ਵੇਖਦੇ ਹੋਏ ਮੈਂ ਉਹਨੂੰ ਸਰਕਾਰੀ ਹਸਪਤਾਲ ਲੈ ਕੇ, ਕਿਉਂਕਿ ਉਹਦੀ ਧੜਕਣ ਬਹੁਤ ਵਧੀ ਹੋਈ ਸੀ ਤੇ ਬੀਪੀ ਵੀ ਬਹੁਤ ਲੋ ਸੀਗਾ।
ਸ਼ਿਕਾਇਤ ਕੀਤੀ ਗਈ?
ਸ਼ਿਕਾਇਤ ਸਰ ਕੀਤੀ ਹੈ ਸਰ।
ਕਿੱਥੇ ਖੜੇ ਹੋ ਇਸ ਟਾਈਮ ਤੇ?
ਇਸ ਟਾਈਮ ਸਰਕਾਰੀ ਸਿਵਲ ਹਸਪੀਟਲ ਫਾਜ਼ਿਲਕਾ।
ਉਹ ਖੜੇ ਹੋ, ਕੀ ਗੱਲ ਹੋ ਗਈ?
ਸਰ, ਮੇਰੇ ਬੇਟਾ ਗਵਰਨਮੈਂਟ ਬॉयਜ਼ ਸਕੂਲ 9th class ਦੇ ਵਿੱਚ ਪੜ੍ਹਦਾ ਹੈ ਜੀ। ਉਹਨਾਂ ਦੇ ਐਨਸੀਸੀ ਸਰ ਆਏ ਸੀਗੇ, ਉਹਨਾਂ ਨੇ ਸਟਾਪ ਵਾਚਰ ਮੋਬਾਈਲ ਤੇ ਟਾਈਮ ਲਗਾਤਾ ਜੀ। ਤੇ ਕਹਿੰਦੇ ਕਿਸੇ ਆਪਣੇ 2 ਮਿੰਟਾਂ ਦੇ ਵਿੱਚ ਤੁਸੀਂ ਨੋਟਬੁੱਕ ਤੇ ਪੈਨ ਲੈ ਕੇ ਸਾਡੇ ਕੋਲ ਇੱਥੇ ਮੈਦਾਨ ਦੇ ਵਿੱਚ ਆਓ। ਤੇ ਮੇਰਾ ਬੱਚਾ ਤੇ ਹੋਰ ਵੀ ਸਟੂਡੈਂਟ ਕਾਫੀ ਇਹਨਾਂ ਦੇ ਨਾਲ ਕਿਸੇ ਭੱਜ ਕੇ ਕਲਾਸਰੂਮ ਵਾਲੀ ਸਾਈਡ ਜਾ ਰਹੇ ਸੀਗੇ ਜੀ। ਤੇ ਅੱਧੇ ਬੱਚੇ ਪਹਿਲਾਂ ਕਲਾਸਰੂਮ ਦੇ ਵਿੱਚ ਚਲੇ ਗਏ ਜੀ, ਬਾਅਦ ਵਿੱਚ ਮੇਰਾ ਬੱਚਾ ਤੇ ਚਾਰ ਪੰਜ ਬੱਚੇ ਪਿੱਛੇ ਸੀਗੇ ਜੀ। ਮੇਰਾ ਬੇਟਾ ਐਂਟਰੀ ਕਰਨ ਲੱਗਿਆ ਜੀ, ਸਰ ਲਵਲੀ ਸ਼ਰਮਾ ਉਰਫ ਨੀਰਜ ਸ਼ਰਮਾ, ਜੋ ਕਿ ਸਕੂਲ ਦੇ ਵਿੱਚ ਅੰਗਰੇਜ਼ੀ ਟੀਚਰ ਨੇ ਜੀ, ਇਹਨਾਂ ਦੇ ਵਿੱਚ ਮੇਰਾ ਬੱਚਾ ਟਕਰਾ ਗਿਆ ਜੀ। ਮੇਰੇ ਬੱਚੇ ਨੇ ਸੌਰੀ ਫੀਲ ਕੀਤੀ, ਲੇਕਿਨ ਇਹਨਾਂ ਨੇ ਸੌਰੀ ਉਹਦਾ ਕੋਈ ਨਹੀਂ ਰੱਖਿਆ ਧਿਆਨ ਜੀ। ਇਹਨਾਂ ਨੇ ਜਿਹੜੇ ਪੈਰ ਤੇ ਚੋਟ ਲੱਗੀ ਹੋਈ ਸੀ ਨਾ, ਉਸ ਪੈਰ ਦੇ ਉੱਤੇ ਪੈਰ ਰੱਖ ਕੇ ਜੀ ਬੱਚੇ ਨੂੰ ਬੇਤਹਾਸ਼ਾ ਮਾਰਿਆ ਜੀ। ਬੱਚੇ ਦੀ ਬੀਪੀ ਸਟਿਲ ਨਹੀਂ ਹੋਇਆ ਵੀ। ਫਿਰ ਗਏ ਅਸੀਂ ਸਕੂਲ ਜੀ, ਪ੍ਰਿੰਸੀਪਲ ਨੇ ਵੀ ਗੱਲ ਨਹੀਂ ਸੁਣੀ ਜੀ। ਅੱਗੇ ਵੀ ਪਹਿਲਾਂ ਕੋਈ ਕਾਰਨ ਹੋਇਆ ਸੀਗਾ, ਉਦੋਂ ਵੀ ਪ੍ਰਿੰਸੀਪਲ ਨੇ ਗੱਲ ਨਹੀਂ ਸੁਣੀ ਸੀਗੀ ਜੀ। ਤੇ ਫਿਰ ਹੁਣ ਬੱਚੇ ਦੀ ਹਾਲਾਤ ਨੂੰ ਦੇਖਦੇ ਹੋਏ ਫਿਰ ਸਾਨੂੰ ਸਰਕਾਰੀ ਸਿਵਲ ਹਸਪੀਟਲ ਦੇ ਵਿੱਚ ਐਡਮਿਟ ਕਰਵਾਉਣਾ ਪਿਆ ਜੀ। ਤੇ ਹੁਣ ਬੱਚੇ ਨੂੰ ਲੈ ਕੇ ਆਏ ਹੋਏ ਆ ਜੀ, ਬੱਚਾ ਐਡਮਿਟ ਹੈ ਜੀ। ਹੁਣ ਦੇਖੋ ਜੀ।
ਕੋਈ ਸ਼ਿਕਾਇਤ ਕੀਤੀ ਸੀ ਅਫਸਰ ਤੋਂ?
ਹਾਂਜੀ ਸਰ, ਐਸਐਸਪੀ ਦਫ਼ਤਰ ਦੇ ਲਿਖਿਆ ਹੋਇਆ ਹੈ ਜੀ, ਦਰਖਾਸਤ ਦੇਣੀ ਜੀ। ਉਸ ਤੋਂ ਬਾਅਦ ਜੀ ਅਸੀਂ ਡੀਓ ਸਾਹਿਬ ਨੂੰ ਦਰਖਾਸਤ ਦੇਵਾਂਗੇ ਜੀ।
ਦਰਖਾਸਤ ਦਿਓ, ਸਾਨੂੰ ਕਾਪੀ ਦੇ ਦਿਓ ਦਰਖਾਸਤ ਦੀ।
ਬਿਲਕੁਲ ਜੀ, ਬਿਲਕੁਲ।